ਅੰਮ੍ਰਿਤਸਰ ਸਿੱਖ ਹਤੇ ਵਾਲਮੀਕੀ ਰਾਖਵਾਕਰਨ ਬਚਾਓ ਮੋਰਚਾ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਜਨਾਬੋ ਜੀ ਪਹਿਲਾਂ ਤੇ ਪ੍ਰੈਸ ਦਾ ਤੁਹਾਡਾ ਧੰਨਵਾਦ ਹੈ ਕਿ ਅਸੀਂ ਤੁਹਾਨੂੰ ਬੇਨਤੀ ਕੀਤੀ ਸੀਗੀ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਨ ਬਾਰੇ ਉਦੇ ਵਿੱਚ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆ ਅੰਮ੍ਰਿਤਸਰ ਦੀ ਸਮੂਹ ਪ੍ਰੈਸ ਨੇ ਸਾਡਾ ਸਦਾ ਪ੍ਰਵਾਨ ਕੀਤਾ ਤੇ ਤੁਸੀਂ ਇਹਦੇ ਵਿੱਚ ਆਏ ਆ। ਅਸੀਂ ਤੁਹਾਡਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪੌਂਚਰ ਤੇ ਜੀ ਆਇਆਂ ਕਹਦੇ ਹਾਂ। ਮੈਂ ਡਾਕਟਰ ਤਕਵੀਰ ਸਿੰਘ ਖੁੰਡਾ ਤੇ ਮੇਰੇ ਨਾਲ ਬੈਠੇ ਹੋਏ ਸਮੂਹ ਜਿਹੜੇ ਸਾਥੀ ਨੇ ਸਾਡਾ ਜਿਹੜਾ ਪਿੱਛੇ ਤੁਸੀਂ ਵੇਖ ਰਹੇ ਆ ਆ ਬੈਨਰ ਲੱਗਿਆ ਹੋਇਆ ਵਾਧ ਮਜਬੀ ਸਿੱਖ ਅਤੇ ਧਾਰਮਿਕ ਸਾਡੇ 12% ਰਾਖਵਾ ਕਰਨ ਬਚਾਓ ਮੋਰਚਾ ਰਜਿਸਟਰਡ ਪੰਜਾਬ ਸੋ ਉਹਦੇ ਮੈਂ ਪ੍ਰੈਜ਼ੀਡੈਂਟ ਦੇ ਹੋਣ ਦੇ ਨਾਤੇ ਆਪ ਜੀ ਨੂੰ ਜੀ ਆਇਆਂ ਆਖਦਾ ਸੋ ਅੱਜ ਦੀ ਜਿਹੜੀ ਸਾਡੀ ਪ੍ਰੈਸ ਵਾਰਤਾ ਹੈ ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਧਰਤੀ ਨਾਲ ਅੱਜ ਦਾ ਜੋ ਦਿਨ ਹੈ ਅੱਜ 4 ਸਤੰਬਰ ਹੈ ਅੱਜ ਦੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਦੂਜਾ ਅੰਤਿ ਜੀ ਦਾ ਪ੍ਰਕਾਸ਼ ਦਿਹਾੜਾ ਸੀਗਾ ਉਸ ਨੂੰ ਮਨਾਇਆ ਜਾ ਰਿਹਾ ਪਹਿਲੀ ਧੋਸੇ ਵੀ ਵਧਾਈ ਹੈ ਦੂਸਰੀ ਕੱਲ ਬਾਬਾ ਜੀਵਨ ਸਿੰਘ ਜੀ ਦਾ ਵਿਕਾਸ ਉਤਸਵ ਹੈ 5 ਸਤੰਬਰ ਨੂੰ ਉਸ ਦੀ ਵਧਾਈ ਹੈ ਉਹ ਤੀਸਰੀ ਜਿਹੜੀ ਵਧਾਈ ਹੈ ਉਹ ਮੈਂ ਤੁਹਾਨੂੰ ਇਹ ਦੇ ਰਿਹਾ ਹਾਂ ਕਿ ਜਿਹੜਾ ਪਿੱਛੇ ਬੈਨਰ ਲੱਗਿਆ ਹੋਇਆ 12% ਰਾਖਵਾ ਕਰਨ ਇਹ ਹੈਗਾ ਵਰਗੀਕਰਨ ਦੇ ਨਾਲ ਸੰਬੰਧਿਤ ਜੋ ਭਾਰਤ ਦੇ ਵਿੱਚ ਜਿੰਨੀਆਂ ਅਨੁਸੂਚਿਤ ਜਾਤੀਆਂ ਨੇ ਤੇ ਜਨ ਜਾਤੀਆਂ ਨੇ ਹਨ ਸੂਚਿਤ ਜਾਤੀਆਂ ਤੇ ਜਨ ਜਾਤੀਆਂ ਦੇ ਵਿੱਚ ਇੱਕ ਸਬ ਕਲਾਸੀਫਿਕੇਸ਼ਨ ਦਾ ਭਾਰਤ ਦੀ ਸੁਪਰੀਮ ਕੋਰਟ ਦੇ 7 ਮੈਂਬਰੀ ਸੰਵਿਧਾਨਕ ਬੈਂਚ ਵੱਲੋਂ ਜਿਸ ਨੂੰ ਹੈਡ ਕਰ ਰਹੇ ਸੀਗੇ ਜ੍ਰੀ ਡੀ ਬੀ ਚੰਦਰ ਚੂੜੀ ਉਹਨਾਂ ਵੱਲੋਂ 1 ਅਗਸਤ ਨੂੰ ਹੀ ਅਚਾਨਕ ਫੈਸਲਾ ਜਿਹੜਾ ਕੀਤਾ ਗਿਆ ਜਿਹੜਾ ਕੇਸ ਤਕਰੀਬਨ 20 ਸਾਲ ਤੋਂ ਕੋਟਾ ਦੇ ਵਿੱਚ ਚੱਲ ਰਿਹਾ ਸੀ ਸੋ ਉਸ ਕੇ ਜਿਹੜਾ ਕੇਸ ਦਾ ਜਿਹੜਾ ਸੰਬੰਧ ਸੀਗਾ ਪੰਜਾਬ ਦੇ ਨਰ ਸਦਾ ਸਬੰਧਤ ਸੀਗਾ ਦਿਵਿੰਦਰ ਸਿੰਘ ਅਤੇ ਹੋਰ ਵਰਸਸ ਸਟੇਟ ਆਫ ਪੰਜਾਬ ਤੇ ਇਹ ਜਿਹੜਾ ਕੇਸ ਸੀਗਾ ਪੰਜਾਬ ਦੇ ਧਾਰਮਿਕ ਤੇ ਮਜਬੀ ਸਿੱਖ ਭਾਈਚਾਰੇ ਨਾਲ ਸੰਬੰਧਤ ਸੀਗਾ ਜਿਹੜੀ ਪੰਜਾਬ ਦੇ ਧਾਰਮਿਕ ਮਜਬੀ ਸਿੱਖ ਭਾਈਚਾਰੇ ਨੂੰ 1975 ਤੋਂ ਰਾਖਵਾ ਕਰਨ ਬਲਿਆ ਹੋਇਆ ਸੀਗਾ ਸਪੈਸ਼ਲ ਪ੍ਰੋਵੀਜ਼ਨ ਉਹਦਾ ਜਿਹੜਾ 2006 ਦੇ ਵਿੱਚ ਐਕਟ ਬਣ ਗਿਆ ਸੀਗਾ ਸੋ ਉਸ ਐਕਟ ਨੂੰ ਚੈਲੰਜ ਕੀਤਾ ਗਿਆ ਸੀਗਾ ਸਪੈਸ਼ਲ ਪ੍ਰੋਵੀਜ਼ਨ ਨੂੰ ਜਿਹਨੂੰ ਹਾਈ ਕੋਰਟ ਨੇ ਜਿਹੜਾ ਅਣ ਕਨਸਟੀਟਿਊਸ਼ਨਲ ਕਹਿ ਦਿੰਦਾ ਸੀਗਾ ਪਰ ਸੁਪਰੀਮ ਕੋਰਟ ਆਫ ਇੰਡੀਆ ਨੇ ਇਸ ਨੂੰ 1 ਅਗਸਤ 2023 ਨੂੰ ਸੰਵਿਧਾਨਕ ਰੂਪ ਦੇ ਵਿੱਚ ਠੀਕ ਫੈਰ ਆਉਂਦੇ ਪਰ ਇਸ ਤੇ ਆਪਣੇ ਮੋਰ ਲਾਈ ਆ ਸੋ ਉਸ ਫੈਸਲੇ ਨੂੰ ਆਉਣ ਤੋਂ ਬਾਅਦ ਸਮੁੱਚੇ ਭਾਰਤ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਕਹਿਣੋ ਕੀ ਗਰਮਾ ਗਈ ਹੈ ਜੇ ਦੇ ਵਿੱਚ ਜਿਹੜੀਆਂ ਕੁਝ ਪਾਰਟੀਆਂ ਤੇ ਇਹ ਨੇ ਜਿਹੜੀਆਂ ਬਿਲਕੁਲ ਚੁੱਪ ਸਾਦੀ ਬੈਠੀਆਂ ਨੇ ਕੁਝ ਪਾਰਟੀਆਂ ਜਿਹੜੀਆਂ ਨੇ ਸਿੱਧੇ ਹੀ ਤੌਰ ਤੇ ਇਹਦਾ ਵਿਰੋਧ ਕਰਦੇ ਸੋ ਜਿਹੜੀਆਂ ਵਿਰੋਧ ਕਰਨ ਵਾਲੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਜਿਵੇਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਹੈ ਪ੍ਰਧਾਨ ਨੇ ਕੁਮਾਰੀ ਮਾਇਆਵਤੀ ਜੀ ਨੇ ਉਹਨਾਂ ਦੇ ਨਾਲ ਜਿਹੜੀਆਂ ਹੋਰ ਕਈ ਜਿਹੜੀਆਂ ਪਾਰਟੀਆਂ ਨੇ ਸੋ ਉਹਨਾਂ ਪਾਰਟੀਆਂ ਨੇ ਜਿਹੜੇ ਇੱਥੋਂ ਤੱਕ ਵਿਰੋਧ ਕਰ ਦਿੱਤਾ ਕਿ ਕੁਝ ਅਖਬਾਰਾਂ ਦੀ ਇਹ ਗੱਲ ਕੱਟ ਹੀ ਨਹੀਂ ਉਹਨਾਂ ਦੇ ਵਿੱਚ ਇਹ ਗੱਲ ਇਹ ਆਈ ਹੈ ਕਿ ਜਿਹੜੇ ਲੋਕ ਸਭ ਤਰਾਸੀ ਵਿਕੀਸ਼ਨ ਦੇ ਹੱਕ ਵਿੱਚ ਨੇ ਉਹ ਲੋਕ ਪਾਰਟੀ ਛੱਡ ਕੇ ਚਲੇ ਗਏ ਇਹੋ ਜਿਹੀ ਜਿਹੜੀ ਗੱਲ ਕੀਤੀ ਗਈ ਹੈ ਸੋ ਜਿਹੜੇ ਲੋਕ ਵਿਰੋਧ ਚੱਲੇ ਭਾਵ ਸਬ ਕਲਾਸੀਫਿਕੇਸ਼ਨ ਦੇ ਵਿਰੋਧ ਚੱਲੇ ਉਹ ਇਹ ਕਹਿ ਰਹੇ ਨੇ ਕਿ ਜਿਹੜੇ ਇਸ ਦੇ ਹੱਥ ਵਿੱਚ ਹਨ ਸੋ ਸਬ ਕਲਾਸੀਫਿਕੇਸ਼ਨ ਦਾ ਸਬੰਧ ਹੈ ਕਿ ਪੰਜਾਬ ਦੀ ਸਵੇਤ ਸਮੂਹ ਦੇਸ਼ ਦੇ ਵਿੱਚ ਜਿੰਨੀਆਂ ਹੈਗੀਆਂ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨ ਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਲੋਕ ਨੇ ਭਾਵ ਕਿ ਉਹਨਾਂ ਨੂੰ ਜਿਹੜੀ ਪ੍ਰਾਪਰ ਰਿਪਰੈਜ਼ੈਂਟੇਸ਼ਨ ਵਿਦਨ ਸਰਵਿਸ ਵਿੱਚ ਨਹੀਂ ਮਿਲੀ ਤੋ ਉਹ ਸਮ ਜਿਹੜੀ ਵਿਦਿਨ ਪ੍ਰਾਪਰ ਜਿਹੜੀ ਪ੍ਰੈਜੈਂਟੇਸ਼ਨ ਨਾ ਮਿਲ ਕਰਕੇ ਉਹਨਾਂ ਦੀ ਸਰਵਿਸ ਜੇ ਦੇ ਵਿੱਚ ਜੁੜਤੀ ਬਹੁਤ ਘੱਟ ਹੈ। ਤੋ ਇਸੇ ਦਾ ਮੈਂ ਇੱਕ ਉਦਾਹਰਨ ਦਿੰਦਾ ਕਿ ਅਸੀਂ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਇੱਕ ਜਿਹੜੀ ਹੈ ਆ ਆਰਟੀਆਈ ਰਾਈ ਇੱਕ ਇਨਫਰਮੇਸ਼ਨ ਮੰਗੀ ਗਈ ਪੰਜਾਬ ਸਰਕਾਰ ਤੋਂ ਉਹਦੇ ਵਿੱਚ 22 ਵਿਭਾਗਾਂ ਜਾਂ ਜਨੂ ਦਫ਼ਤਰਾਂ ਨੇ ਜਿਹੜੀ ਇਨਫਰਮੇਸ਼ਨ ਦਿੱਤੀ ਆ ਉਹਦੇ ਵਿੱਚ ਜਿਹੜੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਸਬਮਿਟ ਕਰਵਾਈ ਆ 100 ਤੋਂ 99% ਜਿਹੜੇ ਬਾਲਮਿਕ ਮਜਬੂਤ ਸਿੱਖ ਜਿਹੜੇ ਸਰਵਿਸਿਸ ਦੇ ਵਿੱਚ ਨੇ ਤੇ 99.11% ਜਿਹੜੇ ਆਧਰਮੀ ਅਤੇ ਹੋਰ ਇਹਦਾ ਭਾਵੇਂ ਕਿ 1975 ਤੋਂ ਸਾਨੂੰ ਜਿਹੜੀ ਰਿਜ਼ਰਵੇਸ਼ਨ ਬਣੀ ਸੀਗੀ ਉਹ 50% ਤੇਈ ਤੱਕ ਉਣੀ ਚਾਹੀਦੀ ਹੋ ਉਹ 50% ਤੱਕ ਵੀ ਅਭੀ ਉਹਦੇ ਵਿੱਚ ਵੀ ਸਾਨੂੰ ਜਿਹੜਾ ਕਹਿਣ ਕਿ 40% ਅਜੇ ਤੱਕ ਸਾਨੂੰ ਹਿੱਸਾ ਨਹੀਂ ਮਿਲ ਸਕਿਆ ਭਾਵੇਂ ਕਿ ਇਹ ਰਾਖਮਾ ਕਰਨ ਦਾਕੂ ਹੋਏ ਨੂੰ 50 ਸਾਲ ਪੀਛੇ ਨੇ ਤੋਂ ਜਿਹੜੀ ਇਹਦੇ ਵਿੱਚ ਸਾਨੂੰ ਕਮੀ ਨਾ ਜੇ ਇਹ ਆਈ ਆ ਕੇ ਜੇਕਰ 1975 ਤੋਂ ਹੀ ਸਾਨੂੰ ਸਾਡੇ ਭਾਈਚਾਰੇ ਨੂੰ ਬਾਲਮਿਕ ਵਜਬੀ ਸਿੱਖ ਭਾਈਚਾਰੇ ਨੂੰ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਦਾਖਲੇ ਸਮੇਂ ਰਾਖਵਾਂਕਰਨ ਵਧਿਆ ਹੁੰਦਾ ਤਾਂ ਮੇਰਾ خیال ਵੀ ਇਹ ਜਿਹੜਾ ਪਛੜਾਪਣ ਸੀਗਾ ਇਹ ਜਿਹੜਾ ਕਾਫੀ ਹੱਦ ਤੱਕ ਦੂਰ ਹੋ ਸਕਦਾ ਪਰ ਇਹ ਦੂਰ ਨਹੀਂ ਹੋ ਪਾਇਆ ਕਿਉਂਕਿ 1975 ਦੇ ਵਿੱਚ ਇੱਕ ਲੈਟਰ ਇਸ਼ੂ ਹੋਈ ਸੀਗੀ ਉਹਦੇ ਠੀਕ 4 ਮਹੀਨੇ ਬਾਅਦ ਇੱਕ ਹੋਰ ਇੱਕ ਲੈਟਰ ਜਿਹੜੀ ਇਸ਼ੂ ਹੋ ਗਈ ਜਿਹਦੇ ਵਿੱਚ ਭਰਾਈ ਵਿਭਾਗ ਮੈਂ ਇਹ ਕਹਿ ਦਿੱਤਾ ਕਿ ਇਹ ਜਿਹੜਾ ਰਾਖਵਾ ਕਰਨਾ ਇਹ ਸਿਰਫ ਤੇ ਸਿਰਫ ਡਾਇਰੈਕਟ ਰਿਕਰੂਟਮੈਂਟ ਬੜੇ ਹੂ ਹੋਵੇਗਾ ਜਿਹਦਾ ਮਤਲਬ ਇਹ ਹੋ ਗਿਆ ਕਿ ਬਾਕੀ ਹਰ ਥਾਂ ਜਿੱਥੇ ਜਿੱਥੇ ਰਾਖਵਾ ਕਰਨੀ ਬਲਣਾ ਚਾਹੀਦਾ ਸੀਗਾ ਪਾਬਲੋ ਪ੍ਰੋਮੋਸ਼ਨਾਂ ਚ ਸੀਗਾ ਪਾਬਲੋ ਵਿਦੇ ਟਾ ਰਹਿਆਂ ਸੀਗਾ ਭਾਵੇਂ ਜਦੋਂ ਕੋਈ ਪਲਾਟ ਜਿਹੜੇ ਆ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਕੱਟੇ ਜਾਂਦੇ ਆ ਭਾਵੇਂ ਵੱਖ-ਵੱਖ ਸਭ ਪ੍ਰਾਂਨ ਨੇ ਸਕੀਮਾਂ ਨੇ ਉਹਦੇ ਵਿੱਚ ਦਿੱਤਾ ਜਾਣਾ ਚਾਹੀਦਾ ਸੀ ਇਹੀ ਕਾਰਨ ਆ ਕਿ ਇਹਨਾਂ ਦਾ ਵਿਦਿਅਕ ਆਰਥਿਕ ਇਹਨਾਂ ਦਾ ਐਜੂਕੇਸ਼ਨਲ ਉਹ ਜਿਹੜਾ ਸਾਰਾ ਜਿਹੜਾ ਪੱਲ ਇਹ ਉਹ ਬਹੁਤ ਅਜੇ ਵੀ ਤੇ ਬਹੁਤ ਸੀ ਖੇਲੇ ਨੂੰ ਸੋ ਇਹਦੇ ਵਾਸਤੇ ਇੱਕ ਤੇ ਅਸੀਂ ਜਿਹੜੀ ਆ ਇਹ ਜਿਹੜੀ ਮੰਗ ਕੀਤੀ ਸੀ ਜਿਹੜੀ ਪੰਜਾਬ ਸਰਕਾਰ ਤੋਂ ਕੇ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਮੰਗ ਕੀਤੀ ਕਿ ਸਾਨੂੰ ਪੈਨਲ ਮੀਟਿੰਗ ਦਿੱਤੀ ਜਾਵੇ ਕਿਉਂਕਿ ਇਹ ਫੈਸਲਾ ਜਿਹੜਾ ਆ ਗਿਆ ਤੇ ਸਾਡਾ ਜਿਹੜਾ ਭਾਈਚਾਰਾ ਭਾਵੇਂਗੇ ਇਹਨੂੰ ਜਿਹੜਾ 12% ਰਾਖਵਾ ਕਰਨ ਡਾਇਰੈਕਟ ਰਿਕਰੂਟਮੈਂਟ ਦੇ ਵਿੱਚ ਹੈ ਪਰ ਇਸ ਨੂੰ ਜਿਹੜਾ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਜਾਣਾ ਤੇ ਬਾਕੀ ਜਿਹੜੇ ਵਿਭਾਗਾਂ ਜਿੱਥੇ ਜਿੱਥੇ ਵੀ ਇਹਦੀ ਲੋੜ ਹੈ ਜਿੱਥੇ-ਜਿੱਥੇ ਵੀ ਰਾਖਵਾ ਕਰਨ ਲੱਗੂ ਹੁੰਦਾ ਹਨ ਸੂਕੇ ਜਤੀਆਂ ਨੂੰ ਬੜਦਾ ਉੱਥੇ ਵੀ ਲਾਗੂ ਕੀਤਾ ਜਾਣਾ ਬਰੋਧ ਕਰ ਰਹੇ ਉਹਨਾਂ ਨੂੰ ਵੀ ਬਰੋਧ ਕੀਤਾ ਜਾਣਾ ਜਿਹੜੇ ਵਿਰੋਧ ਕਰ ਰਹੇ ਨੇ ਉਹ ਇਸ ਲਈ ਵਿਰੋਧ ਕਰ ਰਹੇ ਨੇ ਕਿ ਜਿਵੇਂ ਹੁਣ ਮੈਂ ਤੁਹਾਡੀ ਬਿਮਾਰੀ ਮਾਇਆਵਤੀ ਦੀ ਗੱਲ ਕੀਤੀ ਹੈ ਉਹ ਇੱਕ ਵਿਸ਼ੇਸ਼ ਜਾਤੀ ਨੂੰ ਰਿਪ੍ਰেজেন্ট ਕਰਦੇ ਨਜ਼ਰ ਆਉਂਦੇ ਨੇ ਜਦੋਂ ਕੋਈ ਗੱਲ ਤਾਂ ਇਹ ਕਹਿੰਦੇ ਪੀ ਅਸੀਂ ਬਹੁਜਨ ਸਮਾਜ પાર્ટી ਨੂੰ ਜਾਂ ਬਹੁਜਨ ਲੋਕਾਂ ਨੂੰ ਅਪਰ ਰਿਪ੍ਰেজেন্ট ਕਰਦੇ ਹਾਂ ਪਰ ਜਦੋਂ ਬਹੁਜਨ ਦੇ ਵਿੱਚੋਂ ਜਿਹੜਾ ਬਹੁਤ ਪਿਛੜਾ ਵਰਗ ਰਹਿ ਗਿਆ ਬਹੁਤ ਪਿੱਕੇ ਲੋਕ ਰਹਿ ਗਏ ਉਹਨਾਂ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਅਕਾਰਡਿੰਗ ਟੂ ਕਨਸਟੀਟਿਊਸ਼ਨ ਦੇ ਇਹਨਾਂ ਨੂੰ ਹੱਕ ਦਿੱਤਾ ਤੇ ਮੇਰਾ ਖਿਆਲ ਵੀ ਸਾਨੂੰ ਕਨਸਟੀਟਿਊਸ਼ਨ ਦੇ ਅਕਾਰਡਿੰਗ ਜਿਉਂ ਬਾਬਾ ਸਾਹਿਬ ਡਾਕਟਰ ਭੀਮਰਾ ਉਹ ਮੇਡ ਕਰਨ ਦੇਖਿਆ ਸੀਗਾ ਉਹਦੀ ਗੱਲਸ ਗੱਲ ਸਾਨੂੰ ਜਿਹੜੀ ਆ ਮੰਨ ਲੈਣੀ ਚਾਹੀਦੀ ਆ ਉਹਦੀ ਭੈਣ ਜੀ ਕੁਮਾਰੀ ਮਾਇਆਵਤੀ ਨੂੰ ਵੀ ਮੰਨ ਲੈ